ਤਸਵੀਰਾਂ ਨੇ ਕੋਟ ਸ਼ਮੀਰ ਦੇ।
ਮਿਤੀ ਗਿਆਰਾਂ ਬਾਰਾਂ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੀ ਦੁਕਾਨ ਦੇ ਵਿੱਚ ਕੁਝ ਅਣਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ, ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸ਼ਨਾਖਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ। ਮੁਕੱਦਮਾ ਨੰਬਰ ਚੌਦਾਂ ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ, ਤਫਤੀਸ਼ ਜਾਰੀ ਆ। ਜੋ ਵੀ ਤੱਥ ਅੱਗੇ ਆਉਣਗੇ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕੋਈ ਥੋੜਾ ਬਹੁਤਾ ਵਾਕਿਆ?
ਇੱਕ ਦਬੁਰਜੀ ਦਾ ਤੇ ਇੱਕ ਤਾਰਾਗੜ੍ਹ ਦਾ ਵਾ। ਜਿਹੜਾ ਤਾਰਾਗੜ੍ਹ ਵਾਲਾ ਚੋਰ ਆ, ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ।
ਤੇ ਜਿਹੜਾ ਦਬੁਰਜੀ ਵਾਲਾ ਜਾਂ ਤਾਰਾਗੜ੍ਹ ਵਾਲਾ, ਇਹ ਨਸ਼ੇ ਦੇ ਵੀ ਕੋਈ ਆਦੀ ਇਹ ਜਾਂ ਕਿੱਦਾਂ?
ਨਹੀਂ, ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ।
ਮਾਲ ਵੀ ਕੋਈ ਰਿਕਵਰ ਹੋਇਆ?
ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ। ਜਿਹੜੇ ਦੋ ਫਰਾਰ ਨੇ, ਉਹਨਾਂ ਕੋਲ ਲੈ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏਗੀ।
ਤੇ ਇਹਨਾਂ ਨੇ ਕੋਈ ਉਹਨਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨੇ?
ਨਹੀਂ, ਇਹਨਾਂ ਨੂੰ ਨੇ ਘਰਾਂ ਬਾਰੇ ਦੱਸਿਆ, ਜਿਨ੍ਹਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ, ਘਰ ਦੇ ਵਿੱਚ ਕੋਈ ਨਹੀਂ ਹੈ। ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਇਹਦੇ ਵਿੱਚ ਮੁਖਬਰ ਦੀ ਇਤ- ਇਤਲਾਹ ਰਹੀ ਹੈ, ਸੀਸੀਟੀਵੀ ਕੈਮਰੇ ਫੋਟੋ ਦੀ ਵੀ ਅਹ, ਕਾਫੀ ਅਹਿਮੀਅਤ ਰਹੀ ਹੈ। ਉਸ ਆਧਾਰ ਤੇ ਅਸੀਂ ਫੜਿਆ, ਫੋਟੋ ਹੀ ਦਿਖਾ ਕੇ ਮੁਖਬਰ ਨੂੰ, ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇਹਨਾਂ ਦੇ ਪਰਚਾ ਦਰਜ ਕਰਕੇ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ, ਇਹਨਾਂ ਦਾ ਅਹ, ਵਾਪਸੀ ਰਿਮਾਂਡ ਲਿਆ ਰਹੇ ਹਾਂ।
ਤਸਵੀਰਾਂ ਨੇ ਕੋਟ ਸ਼ਮੀਰ ਦੇ।
ਮਿਤੀ ਗਿਆਰਾਂ ਬਾਰਾਂ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੀ ਦੁਕਾਨ ਦੇ ਵਿੱਚ ਕੁਝ ਅਣਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ, ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸ਼ਨਾਖਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ। ਮੁਕੱਦਮਾ ਨੰਬਰ ਚੌਦਾਂ ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ, ਤਫਤੀਸ਼ ਜਾਰੀ ਆ। ਜੋ ਵੀ ਤੱਥ ਅੱਗੇ ਆਉਣਗੇ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕੋਈ ਥੋੜਾ ਬਹੁਤਾ ਵਾਕਿਆ?
ਇੱਕ ਦਬੁਰਜੀ ਦਾ ਤੇ ਇੱਕ ਤਾਰਾਗੜ੍ਹ ਦਾ ਵਾ। ਜਿਹੜਾ ਤਾਰਾਗੜ੍ਹ ਵਾਲਾ ਚੋਰ ਆ, ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ।
ਤੇ ਜਿਹੜਾ ਦਬੁਰਜੀ ਵਾਲਾ ਜਾਂ ਤਾਰਾਗੜ੍ਹ ਵਾਲਾ, ਇਹ ਨਸ਼ੇ ਦੇ ਵੀ ਕੋਈ ਆਦੀ ਇਹ ਜਾਂ ਕਿੱਦਾਂ?
ਨਹੀਂ, ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ।
ਮਾਲ ਵੀ ਕੋਈ ਰਿਕਵਰ ਹੋਇਆ?
ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ। ਜਿਹੜੇ ਦੋ ਫਰਾਰ ਨੇ, ਉਹਨਾਂ ਕੋਲ ਲੈ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏਗੀ।
ਤੇ ਇਹਨਾਂ ਨੇ ਕੋਈ ਉਹਨਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨੇ?
ਨਹੀਂ, ਇਹਨਾਂ ਨੂੰ ਨੇ ਘਰਾਂ ਬਾਰੇ ਦੱਸਿਆ ਜਿਨ੍ਹਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ, ਘਰ ਦੇ ਵਿੱਚ ਕੋਈ ਨਹੀਂ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਇਹਦੇ ਵਿੱਚ ਮੁਖਬਰ ਦੀ ਇਤਲਾਹ ਰਹੀ ਹੈ, ਸੀਸੀਟੀਵੀ ਕੈਮਰੇ ਫੋਟੋ ਦੀ ਵੀ ਅਹ, ਕਾਫੀ ਅਹਿਮੀਅਤ ਰਹੀ ਹੈ। ਉਸ ਆਧਾਰ ਤੇ ਅਸੀਂ ਫੜਿਆ, ਫੋਟੋ ਹੀ ਦਿਖਾ ਕੇ ਮੁਖਬਰ ਨੂੰ, ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇਹਨਾਂ ਦੇ ਪਰਚਾ ਦਰਜ ਕਰਕੇ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ, ਇਹਨਾਂ ਦਾ ਅਹ, ਵਾਪਸੀ ਰਿਮਾਂਡ ਲਿਆ ਰਹੇ ਹਾਂ।